ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼ੰਭੂ ਖਨੌਰੀ ਮੋਰਚਾ ਲਗਾਤਾਰ ਲੱਗਾ ਹੋਇਆ ਤੇ 9 ਮਹੀਨੇ ਤੋਂ ਉੱਪਰ ਹੋ ਗਏ ਆ। ਦੋ ਐਲਾਨ ਸੀਗੇ, ਇੱਕ ਖਨੌਰੀ ਬਾਰਡਰ ਤੋਂ ਜਿਹੜਾ 26 ਆਪਣਾ ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਜੀ ਜਿਹੜਾ ਮਰਨ ਵਰਤ ਤੇ ਬੈਠੇ ਹੋਏ ਆ, ਭੁੱਖ ਹੜਤਾਲ ਤੇ ਬੈਠੇ ਹੋਏ ਆ। ਉੱਥੇ ਨਾਲ ਹੀ ਸ਼ੰਭੂ ਮੋਰਚੇ ਤੋਂ ਵੀ ਐਲਾਨ ਸੀਗਾ ਕਿ 6 ਦਸੰਬਰ ਨੂੰ ਜਿਹੜੇ ਅੱਗੇ ਜਿਹੜੇ ਵੱਡੇ ਜਥੇ ਜਾਣਗੇ, ਪੈਦਲ ਜਾਣਗੇ, 51 51 ਮੈਂਬਰੀ ਦੇ ਜਥੇ ਜਾਣਗੇ। ਸੋ ਇਹ ਚੀਜ਼ ਨੂੰ ਲੈ ਕੇ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਹੈ, ਕੇਐਮਐਮ ਜਿਹੜਾ ਮੋਰਚਾ ਹੈਗਾ, ਦੋਨਾਂ ਮੋਰਚਿਆਂ ਦੇ ਫਰੰਟਾਂ ਵੱਲੋਂ ਵੱਡੇ ਐਲਾਨ ਹੈਗੇ ਆ। ਸੋ ਇਸ ਚੀਜ਼ ਨੂੰ ਲੈ ਕੇ ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਜੀ ਪਿੱਦੀ ਫੋਨ ਲਾਈਨ ਤੇ ਜੁੜੇ ਹੋਏ ਆ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਜੀ, ਤੁਸੀਂ ਸ਼ੰਭੂ ਮੋਰਚੇ ਤੇ ਮੌਜੂਦ ਹੈਗੇ ਹੋ, ਸੋ ਸਾਰੀ ਗੱਲਬਾਤ ਚੱਲ ਰਹੀ ਹੈਗੀ। ਕੱਲ੍ਹ ਨੂੰ ਜਿਹੜਾ 6 ਦਸੰਬਰ ਨੂੰ ਇੱਥੋਂ ਜਿਹੜਾ ਕਾਫਲਾ ਜਾਣਾ ਦਿੱਲੀ, ਦਿੱਲੀ ਵੱਲ ਰਵਾਨਾ ਹੋਣਾ ਹੈਗਾ। ਸੋ ਉਸ ਚੀਜ਼ ਨੂੰ ਲੈ ਕੇ ਕੀ ਅਪਡੇਟ ਹੈਗੀ ਹੈ, ਕੀ ਸੂਚਨਾ ਹੈਗੀ ਹੈ ਅੱਗੇ ਜੀ?
ਵੇਖੋ, 10 ਮਹੀਨੇ ਹੋ ਗਏ ਆ ਸਾਨੂੰ ਇੱਥੇ ਬੈਠਿਆਂ ਨੂੰ। 13 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਜੋ ਕੁਛ ਇੱਥੇ ਹੋਇਆ ਸੀ, ਸਰਕਾਰ ਨੇ ਕੀਤਾ, ਸਾਰਿਆਂ ਦੇ ਸਾਹਮਣੇ ਆ।
ਠੀਕ ਹੈ ਜੀ।
433 ਦੇ ਕਰੀਬ ਕਿਸਾਨ ਉਦੋਂ ਜ਼ਖਮੀ ਹੋ ਗਏ ਸੀਗੇ। ਸ਼ੁਭਕਰਨ ਸਿੰਘ ਦੀ ਜਿਹੜੀ ਆ ਗੋਲੀ, ਸਰਕਾਰ ਦੀ ਗੋਲੀ ਦੇ ਨਾਲ ਮੌਤ ਹੋ ਗਈ ਸੀ, ਉਦੋਂ ਸ਼ਹੀਦ ਹੋ ਗਿਆ ਸੀਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਅੱਜ ਤੱਕ ਵੀ ਜਿਹੜੀਆਂ 34 35 ਤਕਰੀਬਨ ਸ਼ਹੀਦੀਆਂ ਹੋ ਗਈਆਂ ਵਾ।
ਹਾਂਜੀ ਹਾਂਜੀ।
ਤੇ ਰਸਤੇ ਦੇ ਵਿੱਚ ਆਉਂਦਿਆਂ ਜਾਂਦਿਆਂ ਵੀ ਕਈ ਵਾਰ ਐਕਸੀਡੈਂਟ ਹੋ ਕੇ ਕਿਸੇ ਦੀ ਮੌਤ ਹੋ ਗਈ, ਕਿਸੇ ਦੇ ਸੱਟਾਂ ਲੱਗ ਗਈਆਂ। ਕੱਲ੍ਹ ਸ਼ਾਮੀਂ ਵੀ ਇੱਕ ਜਿਹੜਾ ਤਰਨਤਾਰਨ ਤੋਂ ਇੱਕ ਜਥਾ ਆ ਰਿਹਾ ਸੀਗਾ।
ਹਾਂਜੀ ਹਾਂਜੀ।
ਤੇ ਉਹ ਜੀਪ ਆ ਰਹੀ ਸੀ, ਉਹਦੇ ਪਿੱਛੇ ਛੋਟੀ ਟਰਾਲੀ ਸੀਗੀ ਰਾਸ਼ਨ ਵਾਲੀ, ਤੇ ਉਹਦਾ ਵੀ ਐਕਸੀਡੈਂਟ ਹੋਇਆ ਵਾ। ਲਾਲੂ ਘੁੰਮਣ ਡੇ ਸੀਗੇ ਧੰਨਾ ਸਿੰਘ, ਜਿਹੜੇ ਜ਼ਿਲ੍ਹੇ ਦੇ ਤਰਨਤਾਰਨ ਦੇ ਆਗੂ ਆ।
ਠੀਕ ਹੈ ਜੀ।
ਹੋਰ ਉਹਨਾਂ ਚ ਤੇ ਉਹਨਾਂ ਦੇ ਵੀ ਸੱਟਾਂ ਪੇਟਾਂ ਲੱਗ ਗਈਆਂ, ਹਸਪੀਟਲ ਇਸ ਟਾਈਮ ਦਾਖਲ ਆ।
ਹਾਂਜੀ।
ਯਾਨੀ ਕਿ 10 ਮਹੀਨੇ ਹੋ ਗਏ ਆ, 10 ਮਹੀਨਿਆਂ ਦੇ ਵਿੱਚ ਸਰਕਾਰ ਜਿਹੜੀ ਬਿਲਕੁਲ ਕੰਨਾਂ ਤੇ ਜੂੰ ਨਹੀਂ ਸਰਕੀ ਉਹਨਾਂ ਦੇ।
ਹਾਂਜੀ ਹਾਂਜੀ।
ਤੇ ਮਤਲਬ ਜਿਹੜਾ ਵਾ ਸਗੋਂ ਚੁੱਪਚਾਪ। ਅਸੀਂ ਹੁਣ ਫਿਰ 10 ਮਹੀਨਿਆਂ ਤੋਂ ਬਾਅਦ ਜਦੋਂ ਫਿਰ ਅਸੀਂ ਸੋਚਿਆ ਵੀ ਹੁਣ ਕੁਛ ਨਾ ਕੁਛ ਸਾਨੂੰ ਕਰਨਾ ਚਾਹੀਦਾ, ਸਰਕਾਰ ਤੇ ਗੁੰਗੀ ਬੋਲੀ ਹੋਈ ਬੈਠੀ ਆ।
ਹਾਂਜੀ ਹਾਂਜੀ।
ਤੇ ਦੋਵਾਂ ਫੋਰਮਾਂ ਦੀ ਇੱਕ ਰਾਏ ਬਣ ਕੇ, ਇਹਨਾਂ ਸਲਾਹ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜੀ ਨੇ ਆਪਣਾ ਮਰਨ ਵਰਤਨ ਦਾ ਅਨਸ਼ਨ ਰੱਖਣ ਦਾ ਫੈਸਲਾ ਕਰ ਲਿਆ ਸੀਗਾ।
ਠੀਕ ਹੈ ਜੀ।
ਕਿ ਜਦੋਂ ਪਾਰਲੀਮੈਂਟ ਦਾ ਸੈਸ਼ਨ ਚੱਲਣਾ 25 ਤਰੀਕ ਨੂੰ, ਅਸੀਂ ਫਿਰ 26 ਨਵੰਬਰ ਜਦੋਂ ਦਿੱਲੀ ਜਾਣ ਵਾਲਾ ਦਿਨ ਸੀਗਾ ਆਪਣਾ 2020 ਦੇ ਵਿੱਚ, ਉਸ ਦਿਨ ਨੂੰ ਚੁਣ ਕੇ ਉਹਨਾਂ ਨੇ, ਡੱਲੇਵਾਲ ਸਾਹਿਬ ਨੇ ਆਪਣਾ ਮਰਨ ਵਰਤਨ ਸ਼ੁਰੂ ਕਰਨਾ ਸੀਗਾ।
ਹਾਂਜੀ। ਠੀਕ ਹੈ ਜੀ।
ਤੇ 25 ਤਰੀਕ ਰਾਤ ਨੂੰ ਹੀ ਤਕਰੀਬਨ ਤੜਕਸਾਰ 2:47 ਮਿੰਟ ਨੇ ਭਗਵੰਤ ਮਾਨ ਦੀ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਜਿਹੜਾ ਵਾ 200-250 ਫੋਰਸ ਲਾ ਕੇ, ਜਿਹੜੇ ਵੀ ਉੱਥੇ ਕੋਈ ਵਲੰਟੀਅਰ ਖਲੋਤੇ ਸੀ, ਉਹਨਾਂ ਨੂੰ ਸਾਇਲੈਂਟ ਕਰਕੇ ਧੱਕੇ ਨਾਲ ਹੀ ਉਹਨਾਂ ਦੀਆਂ ਟਰਾਲੀਆਂ ਦੇ ਪਿੱਛੋਂ ਸ਼ੀਟਾਂ ਪਾੜ ਕੇ ਉਹਨਾਂ ਨੂੰ ਕੱਢ ਕੇ, ਯਾਨੀ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਧੂਹ ਕੇ ਲੈ ਕੇ ਗਏ ਆ ਵੀ ਨਾ ਉਹਨਾਂ ਨੂੰ ਲੀੜਾ ਲੈਣ ਦਿੱਤਾ, ਨਾ ਉਹਨਾਂ ਨੂੰ ਕੁਛ ਬੂਟ ਪਾਉਣ ਦਿੱਤੇ, ਕੁਛ ਵੀ ਆ, ਬਿਲਕੁਲ ਐਂ ਚੁੱਕ ਕੇ ਤੇ ਲੈ ਗਏ ਸੀਗੇ, ਹੈਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜਿਹੜਾ ਉੱਥੇ ਫਿਰ ਫੈਸਲੇ ਹੋਏ ਆ, ਫੈਸਲੇ ਹੋਣ ਤੋਂ ਬਾਅਦ ਜਿਹੜਾ CM ਦੀ ਕੋਠੀ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਸੀ, ਉੱਥੋਂ ਫਿਰ ਸਰਕਾਰ ਫਿਰ ਪਿੱਛੇ ਆਈ।
ਹਾਂਜੀ ਹਾਂਜੀ।
ਪਿੱਛੇ ਆਉਣ ਤੋਂ ਬਾਅਦ ਫਿਰ ਜਿਹੜਾ ਡੱਲੇਵਾਲ ਸਾਹਿਬ ਨੂੰ ਜਿਹੜਾ ਸੀ ਉਹਨਾਂ ਨੇ ਉੱਥੋਂ ਇਹ ਛੱਡਤਾ। ਹੁਣ ਡੱਲੇਵਾਲ ਸਾਹਿਬ ਜੀ ਦਾ ਜਿਹੜਾ ਮਰਨਾ ਵਰਤ ਅਨਸ਼ਨ ਆ, ਉਹ 10 ਦਿਨ ਤੇ ਪਹੁੰਚ ਗਿਆ ਵਾ।
ਹਾਂਜੀ ਹਾਂਜੀ।
ਜਿਹਦੇ ਨਾਲ ਉਹਨਾਂ ਦਾ ਸਰੀਰ ਦਾ ਸ਼ੂਗਰ ਲੈਵਲ ਵੀ ਘਟਿਆ, ਬੋਡੀ weight ਵੀ ਘਟਿਆ ਵਾ, ਸਰੀਰ 'ਚ ਕਮਜ਼ੋਰੀ ਵੀ ਆਈ ਆ, ਪਰ ਉਹ ਆਪ ਚੜ੍ਹਦੀ ਕਲਾ ਦੇ ਵਿੱਚ ਆ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਸਾਡਾ KMM ਦਾ ਜਿਹੜਾ ਮੋਰਚਾ ਸੀ, ਉਹ ਵੀ ਦੋਵਾਂ ਫੋਰਮਾਂ ਦੀ ਰਾਏ ਦੇ ਨਾਲ ਆ।
ਹਾਂਜੀ ਹਾਂਜੀ।
ਇਹ ਐਲਾਨ ਸੀਗਾ ਕਿ ਅਸੀਂ ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠ ਜਾਣਗੇ, ਅਸੀਂ 10 ਦਿਨ ਦਾ ਅਲਟੀਮੇਟਮ ਦੇ ਕੇ ਤੇ ਅਸੀਂ 6 ਦਸੰਬਰ ਨੂੰ ਜਿਹੜਾ ਵਾ ਦਿੱਲੀ ਵੱਲ ਨੂੰ ਕੂਚ ਕਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ 6 ਦਸੰਬਰ ਜਿਹੜੀ ਆ ਤਕਰੀਬਨ ਇੰਤਜ਼ਾਰ ਦੀਆਂ ਘੜੀਆਂ ਸੀ ਜਿਹੜੀਆਂ ਬਿਲਕੁਲ ਨਜ਼ਦੀਕ ਆ ਗਈਆਂ, ਕੁਛ ਘੰਟੇ ਬਾਕੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਅਸੀਂ ਅੱਜ 25 ਤਰੀਕ ਤੋਂ, ਮਤਲਬ ਅਸੀਂ 30 ਤਰੀਕ ਤੋਂ ਵੀ ਇੱਥੇ ਆ, ਤੇ ਉਸ ਤੋਂ ਬਾਅਦ ਲਗਾਤਾਰ ਪਹਿਲੀ ਨੂੰ, 2 ਨੂੰ, 3 ਨੂੰ, 4 ਨੂੰ, ਅੱਜ 5 ਨੂੰ ਬਹੁਤ ਵੱਡੀ ਗਿਣਤੀ ਇੱਥੇ ਜਿਹੜੀ ਪਹੁੰਚ ਚੁੱਕੀ ਆ।
ਕਿਹੜੇ ਕਿਹੜੇ ਜ਼ਿਲ੍ਹੇ ਪ੍ਰਧਾਨ ਜੀ ਇੱਥੇ ਅੱਜ ਹੈਗੇ ਮੌਜੂਦ ਹੈਗੇ?
ਇੱਥੇ ਤਕਰੀਬਨ 6 ਜ਼ਿਲ੍ਹੇ ਇਸ ਟਾਈਮ ਆ, ਜਿਹਦੇ ਵਿੱਚ ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ ਤੇ ਪਠਾਨਕੋਟ ਨਾਲ ਉਹਨਾਂ ਦੀ ਟਰਨ ਸੀ, ਉਹ ਤਾਂ ਪਹਿਲਾਂ ਹੀ ਇੱਥੇ ਸੀ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਫਿਰ ਇਹਦੇ ਨਾਲ ਫਿਰ ਜਿਹੜੇ ਮਾਝੇ ਦੇ ਵਿੱਚੋਂ ਦੋਵੇਂ ਵੱਡੇ ਜ਼ਿਲ੍ਹੇ ਜਿਹੜੇ ਅੰਮ੍ਰਿਤਸਰ, ਤਰਨਤਾਰਨ, ਉਹ ਵੀ ਵੱਡੀ ਗਿਣਤੀ 'ਚ ਅੱਜ ਇੱਥੇ ਪਹੁੰਚ ਗਏ, 6 ਜ਼ਿਲ੍ਹੇ ਹੋ ਗਏ ਆ।
ਠੀਕ ਹੈ ਜੀ।
ਉਹ ਸਾਡੀਆਂ ਲਿਸਟਾਂ ਬਿਲਕੁਲ ਐ ਰੈਡੀ ਹੋ ਗਈਆਂ ਵਾ, ਆਧਾਰ ਕਾਰਡ ਨੰਬਰ, ਉਹਨਾਂ ਦਾ ਮੋਬਾਇਲ ਨੰਬਰ, ਘਰ ਦਾ ਐਡਰੈਸ ਅਡਰੁੱਸ ਸਾਰਾ ਕੁਝ ਪਾ ਕੇ ਲਿਸਟਾਂ ਰੈਡੀ ਕਰ ਲਈਆਂ ਵਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਕਿ ਸਵੇਰੇ 101 ਦਾ ਮਰ ਜੀਵੜਾ ਜਥਾ ਜਿਹੜਾ ਇੱਥੋਂ ਦਿੱਲੀ ਵੱਲ ਨੂੰ ਕੂਚ ਕਰਨਾ ਵਾ ਸ਼ੰਭੂ ਬਾਰਡਰ ਤੋਂ, ਉਹਦੇ ਵਿੱਚ ਆਪਣੇ ਸਭ ਤੋਂ ਸੀਨੀਅਰ ਆਗੂ, ਪੁਰਾਣੇ ਆਗੂ ਜਿਹੜੇ ਨੇ ਸਤਨਾਮ ਸਿੰਘ ਪੰਨੂ, ਦਵਿੰਦਰ ਸਿੰਘ ਜੀ ਚੌਟਾਲਾ, ਇਸੇ ਤਰ੍ਹਾਂ ਸਰਜੀਤ ਸਿੰਘ ਫੂਲ, ਇਹ ਮਤਲਬ ਉਸ ਜਥੇ ਦੀ ਅਗਵਾਈ ਕਰਨਗੇ।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ, ਇਹ 51 ਤੋਂ 101 ਹੋ ਗਿਆ ਜੀ, ਇਹ ਕੋਈ ਦੂਸਰੇ ਮੋਰਚਿਆਂ ਦੇ ਨਾਲ ਹੈ ਜੀ?
ਇਹ ਹਾਂ, ਤੁਹਾਨੂੰ ਦੱਸ 101 ਦਾ ਜਥਾ ਜਿਹੜਾ ਇਹ ਜਾਊਗਾ।
ਹਾਂਜੀ ਹਾਂਜੀ।
ਉਹਦੇ ਵਿੱਚ ਤਕਰੀਬਨ ਵੱਡਾ ਜਥਾ ਜਿਹੜਾ ਵਾ ਆਪਣੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਾ। ਦੂਸਰੀਆਂ ਜਥੇਬੰਦੀਆਂ ਜਿਹੜੀਆਂ ਨਾਲ ਇੱਥੇ ਹੈਗੀਆਂ, ਉਹਨਾਂ ਦੇ ਦੋ ਦੋ ਜਿਹੜੇ ਆ ਬੰਦੇ ਇਹਨਾਂ ਦੇ ਮਤਲਬ ਨਾਲ ਜਾਣਗੇ, ਆਪਣਾ ਝੰਡਾ ਲੈ ਕੇ ਬੰਦੇ ਦੋ ਦੋ ਜਾਣਗੇ।
ਠੀਕ ਹੈ। ਠੀਕ ਠੀਕ ਹੈ ਜੀ।
ਬਾਕੀ ਸਾਰਾ ਜਥਾ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਹੀ ਬਾਕੀ ਹੈ।
ਠੀਕ ਹੈ। ਠੀਕ ਹੈ ਜੀ।
ਉਸ ਦੇ ਦੌਰਾਨ ਜਿਹੜਾ ਸੀਗਾ SSP Ambala ਦੇ ਨਾਲ ਵੀ ਮੀਟਿੰਗ ਹੋਈ ਸੀ, ਜਿਸ ਦਿਨ ਪ੍ਰਧਾਨ ਮੰਤਰੀ ਜੀ ਨੇ ਇੱਕ ਦਿਨ ਜਿਹੜਾ ਵਾ ਜਦੋਂ ਚੰਡੀਗੜ੍ਹ ਆਉਣਾ ਸੀਗਾ ਫੇਰੀ ਤੇ, ਇੱਕ ਦਿਨ ਉਹਨਾਂ ਨਾਲ ਮੀਟਿੰਗ ਹੋਈ ਸੀ।
ਹਾਂਜੀ ਹਾਂਜੀ।
ਚਲੋ ਉਹਨਾਂ ਨੇ ਪੋਜ਼ੀਟਿਵ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਜਾਣਾ ਵਾ, ਕਿਸ ਤਰੀਕੇ ਨਾਲ ਜਾਓਗੇ, ਖਾਲੀ ਹੱਥ ਜਾਓਗੇ? ਅਸੀਂ ਆਖਿਆ ਵੀ ਖਾਲੀ ਹੱਥ ਜਾਵਾਂਗੇ।
ਹਾਂਜੀ।
ਜੇ ਪ੍ਰਧਾਨ ਮੰਤਰੀ ਆਉਂਦੇ, ਅਸੀਂ ਕਿਹਾ ਬਿਲਕੁਲ ਸਾਡਾ ਮਤਲਬ ਹੈ ਖਾਲੀ ਹੱਥ ਜਾਣਾ, ਚੁੱਪਚਾਪ ਸ਼ਾਂਤਮਈ ਅਸੀਂ ਦਿੱਲੀ ਪਹੁੰਚਣਾ ਵਾ। ਸਾਡੇ ਚਾਰ ਪੜਾਅ ਨੇ, ਅਸੀਂ ਚੌਂ ਪੜਾਅ ਤੇ ਜਿਹੜਾ ਦਿੱਲੀ ਪਹੁੰਚਣਾ, ਪੈਦਲ ਜਾਵਾਂਗੇ, ਜੋ ਸਰਕਾਰ ਨੇ ਸਾਨੂੰ ਪਹਿਲਾਂ ਹੀ ਹਦਾਇਤਾਂ ਕੀਤੀਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਸ ਦੇ ਮੁਤਾਬਕ ਅਸੀਂ ਮਤਲਬ ਜਿਹੜੀ ਆ ਸਾਰੀ ਜਿਹੜੀ ਆ ਉਹ ਚਲੋ ਉਹ ਨਿਕਲ ਗਈ, ਕੋਈ ਗੱਲਬਾਤ ਨਹੀਂ। ਮੁੜ ਕੇ ਦੁਬਾਰਾ ਉੱਧਰੋਂ ਹੀ ਉਹ ਕਹਿੰਦੇ ਵੀ ਅਸੀਂ ਉੱਤੇ ਗੱਲ ਕਰ ਲੈਂਦੇ ਹਾਂ ਜੀ। ਹੈਂ, ਤੇ ਉਸ ਤੋਂ ਬਾਅਦ ਫਿਰ ਅੱਜ ਵੀ ਕੁਛ ਜਿਹੜਾ DIG ਜਿਹੜੇ ਸੀਗੇ ਇੱਥੋਂ ਆਪਣੇ ਭੁੱਲਰ ਸਾਹਿਬ ਸੀਗੇ ਸ਼ਾਇਦ, ਉਹ ਆਈਜੀ ਉਹ ਆਏ ਸੀਗੇ, ਉਹਨਾਂ ਨੇ ਵੀ ਪੁੱਛਿਆ ਤੁਸੀਂ ਸਵੇਰੇ ਜਾਣਾ ਕਰਨਾ ਵਾ, ਤੇ ਅਸੀਂ ਕਿਹਾ ਬਿਲਕੁਲ ਸਾਡੀ ਤਿਆਰੀ ਆ।
ਹੂੰ। ਹਾਂਜੀ ਹਾਂਜੀ।
ਹੁਣ ਜੇ ਇੱਥੇ ਦੀ ਜਿਹੜੀ ਸਥਿਤੀ ਆ ਇਸ ਟਾਈਮ ਸ਼ੰਭੂ ਬਾਰਡਰ, ਅਗਲੇ ਬੰਨੇ ਅਸੀਂ ਵੇਖਿਆ ਕਿ ਉਹਨਾਂ ਨੇ ਜਿਹੜੀਆਂ ਮਾੜੀਆਂ ਮੋਟੀਆਂ ਰੁਕਾਵਟਾਂ ਢਿੱਲੀਆਂ ਮੱਠੀਆਂ ਸੀਗੀਆਂ, ਜੋ ਕੁਛ ਵੀ ਐ ਬਿਲਕੁਲ ਸਾਰਾ ਕੁਛ ਟਾਈਟ ਕਰਤਾ।
ਹਾਂਜੀ ਹਾਂਜੀ ਬਿਲਕੁਲ ਜੀ, ਮੀਡੀਆ 'ਚ ਸਾਰੀ ਗੱਲ ਆ ਰਹੀ, ਦੇਖ ਰਹੇ ਹਾਂ ਜੀ ਅਸੀਂ।
ਹਾਂ, ਐ ਬਿਲਕੁਲ ਟਾਈਟ ਕਰਤਾ ਉਹਨਾਂ ਨੇ, ਆਪਣੀਆਂ ਪਾਣੀ ਵਾਲੀਆਂ ਬੁਛਾਰਾਂ, ਦੂਜਾ ਤੀਜਾ ਸਾਰਾ ਕੁਛ, ਜਿਹੜੀ ਫੋਰਸ ਵੀ ਉੱਥੇ ਅੱਗੇ ਵਧਾਤੀ ਆ, ਸਾਰਾ ਕੁਛ ਉਹਨਾਂ ਨੇ ਆਪ ਕੰਪਲੀਟ ਕਰ ਲਿਆ, ਅਥਰੂ ਗੈਸ ਦੂਜਾ ਤੀਜਾ। ਸਾਨੂੰ ਇਹ ਵੀ ਪਤਾ ਲੱਗਾ ਸੀ ਕਿ ਪਿੱਛੇ ਜਿਹੜਾ ਡਰੋਨ ਦੀ ਪ੍ਰੈਕਟਿਸ ਵੀ ਹੋ ਰਹੀ ਆ, ਡਰੋਨ ਦੀ ਜਿਹੜੀ ਆ।
ਠੀਕ ਹੈ ਜੀ।
ਸਾਰਾ ਕੁਛ ਆ।
ਹਾਂਜੀ।
ਤੇ ਉਸ ਦੇ ਨਾਲ ਸਾਡੀਆਂ ਵੀ ਇਸ ਟਾਈਮ ਬਿਲਕੁਲ ਇੱਧਰੋਂ ਤਿਆਰੀਆਂ ਹੋ ਗਈਆਂ। ਅਸੀਂ ਆਪਣਾ ਜਿਹੜੇ ਵੱਡੇ ਬੈਰੀਕੇਡ ਲਾਤੇ ਆ ਟਰਾਲੀਆਂ ਦੇ ਵੀ, ਜਿਹੜੀ ਪਿੱਛੋਂ ਕੋਈ ਕਾਰ ਕੋਈ ਚੀਜ਼ ਹੋਰ ਨਾ ਸਾਡੇ ਗਾਂਹ ਮਤਲਬ ਅਗਲੇ ਬੰਨੇ ਲੰਘੇ।
ਹਾਂਜੀ ਹਾਂਜੀ।
ਤੇ ਪੈਦਲ ਹੀ ਜਿਹੜਾ ਵਾ ਸਾਡਾ ਜਥਾ ਜਾਣਾ ਵਾ, ਤੇ ਉਹ ਅਗਲੇ ਬੰਨੇ ਰੱਸੀ ਲਾਈ ਅਸੀਂ ਵੀ ਜਿਹੜੀ ਬਾਕੀ ਜਨਤਾ ਸਾਰੀ ਆ ਜਿਹੜੀ ਉੱਥੇ ਰੱਸੀ ਤੋਂ ਗਾਂਹ ਨਾ ਜਾਵੇ।
ਹਾਂਜੀ ਹਾਂਜੀ।
ਤੇ ਸਾਡਾ ਸ਼ਾਂਤਮਈ ਜਿਹੜਾ ਜਥਾ ਵਾ ਉਹ ਅੱਗੇ ਨੂੰ ਵਧੂਗਾ।
ਠੀਕ ਹੈ।
ਤੇ ਵੱਧ ਕੇ ਜਦੋਂ ਉਹ ਉੱਥੇ ਪਹੁੰਚੂਗਾ ਬਿਲਕੁਲ ਸ਼ੰਭੂ ਬਾਰਡਰ ਦੇ ਉੱਤੇ, ਹੁਣ ਅੱਗੇ ਸਰਕਾਰ ਦੇ ਹੱਥ ਆ ਵੀ ਗੱਲਬਾਤ ਉੱਥੋਂ ਕੋਈ ਰਸਤਾ ਖੋਲਣਾ ਜਾਂ ਨਹੀਂ ਖੋਲਣਾ। ਉਹ ਜਾਣ ਕੇ ਸਾਡਾ ਜਥਾ ਬਿਲਕੁਲ ਉਹਨਾਂ ਦੇ ਨਜ਼ਦੀਕ ਜਾਣਗੇ।
ਹਾਂਜੀ।
ਚਾਹੇ ਉਹਨਾਂ ਨੇ ਕੋਈ ਗੱਲਬਾਤ ਕਰਨੀ ਤਦ, ਜੇ ਉਹਨਾਂ ਨੇ ਕੋਈ ਅਥਰੂ ਗੈਸ ਚਲਾਉਣੇ ਆ, ਕੋਈ ਗੋਲੀ ਚਲਾਉਣੀ ਤਦ। ਇਹ ਜਾਣੀ ਕਿ ਹੁਣ ਸਰਕਾਰ ਦੇ ਉਹਨਾਂ ਦੇ ਹੱਥ 'ਚ ਆ। ਸਾਨੂੰ ਲੱਗਦਾ ਵਾ ਜਿੱਥੋਂ ਤੱਕ ਸਾਨੂੰ ਆ ਕਿ ਸਰਕਾਰ ਜਿਹੜੀ ਆ ਆਪਣੇ ਗੱਲਬਾਤ ਤੋਂ ਪਿੱਛੇ ਚੱਲ ਗਈ ਆ, ਥੁੱਕ ਕੇ ਚੱਟ ਲਿਆ ਵਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਥੁੱਕ ਕੇ ਚੱਟ ਲਿਆ ਵਾ। ਅਸੀਂ ਕਹਿੰਦੇ ਸੀਗੇ ਜਦੋਂ ਸਰਕਾਰ ਪਹਿਲਾਂ ਸਾਨੂੰ ਕਹਿੰਦੀ, ਜਦੋਂ ਅਸੀਂ ਵੀ ਟਰਾਲੀਆਂ ਤੋਂ ਟਰਾਲੀਆਂ ਲੈ ਕੇ ਜਾਣਾ ਵਾ, ਉਸ ਟਾਈਮ ਤੇ ਸਰਕਾਰ ਕਹਿੰਦੀ ਸੀ ਵੀ ਕਿਸਾਨਾਂ ਨੂੰ ਕੋਈ ਮਨਾਹੀ ਨਹੀਂ ਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਸਾਨ ਜਿਹੜੇ ਆ ਜਾ ਸਕਦੇ ਦਿੱਲੀ, ਪਰ ਖਾਲੀ ਜਾਣ, ਕੋਈ ਟਰੈਕਟਰ ਟਰਾਲੀ ਨਾ ਲੈ ਕੇ ਜਾਣ, ਵਿੱਚ ਅਸਲਾ ਲੈ ਜਾਂਦੇ ਆ ਜੀ, ਵਿੱਚ ਉਹ ਲੈ ਜਾਂਦੇ ਆ, ਸਮਾਨ ਲੈ ਜਾਂਦੇ ਆ, ਐਂ ਲੈ ਜਾਂਦੇ ਆ।
ਬਿਲਕੁਲ ਜੀ ਬਿਲਕੁਲ।
ਤੇ ਖਾਲੀ ਹੱਥ ਚੱਲ ਜਾਣ, ਕਾਰਾਂ ਤੇ ਚੱਲ ਜਾਣ, ਟ੍ਰੇਨ ਤੇ ਚੱਲ ਜਾਣ, ਬੱਸਾਂ ਤੇ ਚੱਲ ਜਾਣ।
ਹਾਂਜੀ ਹਾਂਜੀ।
ਅੱਜ ਅਸੀਂ ਜਿਹੜਾ ਸੀ ਉਹੀ ਰੁੱਖ ਬਦਲੀ ਕਰ ਲਿਆ ਵੀ ਚਲੋ ਅਸੀਂ 18ਵੀਂ ਸਦੀ ਦੇ ਸਿੰਘਾਂ ਵਾਂਗੂ ਅਸੀਂ ਪੈਦਲ ਹੀ ਜੰਗਲਾਂ ਦੇ ਵਿੱਚ ਦੀ ਸੜਕ ਦੇ ਉੱਤੋਂ ਦੀ ਅਸੀਂ ਜਾਵਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਅਸੀਂ ਹਰਿਆਣੇ 'ਚ ਚਾਰ ਪੜਾਅ ਸੀ, ਸਾਡੇ ਪਿਪਲੀ ਤੱਕ ਚਾਰ ਪੜਾਅ ਸੀ, ਵੀ ਚੌਂ ਪੜਾਵਾਂ ਦੇ ਵਿੱਚ ਦੇ ਅਸੀਂ ਉੱਥੇ ਰਾਤ ਇੱਥੇ ਰਿਹਾ ਕਰਾਂਗੇ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਮਾਰਚ ਕਰਿਆ ਕਰਾਂਗੇ।
ਬਿਲਕੁਲ ਬਿਲਕੁਲ।
ਤੇ ਜਿੱਥੋਂ ਤੱਕ ਰਹੂ ਅਸੀਂ ਜਾਵਾਂਗੇ ਸਾਰਾ। ਹੈਂ।
ਹਾਂਜੀ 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 ਬਿਲਕੁਲ।
ਤੇ ਸਰਕਾਰ ਉਸ ਗੱਲ ਤੋਂ ਪਿੱਛੇ ਆ ਗਈ ਆ।
ਨਹੀਂ ਪ੍ਰਧਾਨ ਜੀ, ਇੱਕ ਗੱਲ ਹੈਗੀ ਹੈ, ਜਿਸ ਤਰ੍ਹਾਂ BJP ਸਰਕਾਰ ਹਰਿਆਣੇ ਦੀ, ਖਾਸ ਤੌਰ ਤੇ ਰਵਨੀਤ ਸਿੰਘ ਬਿੱਟੂ ਦਗਮਜੇ ਮਾਰਦਾ ਸੀਗਾ ਵੀ ਇਹ ਕਿਸਾਨ ਜਾਂ ਉਹ ਟਰਾਲੀਆਂ ਤੁਸੀਂ ਗੱਲ ਕਰ ਰਹੇ ਹੋ, ਫਿਰ ਉਹ ਸਰਕਾਰ ਦੇ ਵਾਅਦੇ ਕਿੱਥੇ ਗਏ ਜੀ? ਇਹ ਜਿਹੜੇ ਮੰਤਰੀ ਜਿਹੜੇ ਵਾਅਦਾ ਕਰ ਰਹੇ ਆ, ਮੁੱਖ ਮੰਤਰੀ ਸ਼ਾਇਦ ਹਰਿਆਣੇ ਦੇ ਵੀ ਬਿਆਨ ਦੇ ਰਿਹਾ ਕਿ ਕਿਸਾਨ ਅੱਗੇ ਖਾਲੀ ਹੱਥ ਖਾਲੀ ਜਾ ਸਕਦੇ ਆ, ਪੈਦਲ ਜਾ ਸਕਦੇ ਆ, ਆਪਦੇ ਟਰੈਕਟਰ ਟਰਾਲੀ ਤੋਂ ਬਿਨਾਂ ਜਾ ਸਕਦੇ ਆ, ਫਿਰ ਉਸ BJP ਦੇ ਫਿਰ ਉਹ ਲਾਰੇ ਕਿੱਧਰ ਵਾਅਦੇ ਗਏ ਜੀ?
ਬਿਲਕੁਲ, ਮੈਂ ਨਾ ਇੱਕ ਨੇ ਨਹੀਂ, ਬਹੁਤ ਜ਼ਿਆਦਾ BJP ਦੇ ਜਿੰਨੇ ਪ੍ਰਵਕਤਾ ਡਿਬੇਟ ਦੇ ਬਹਿੰਦੇ ਸੀ ਜਾਂ ਇਹਨਾਂ ਦੇ ਮੰਤਰੀ ਸ਼ੰਤਰੀ ਬਿਆਨ ਦਿੰਦੇ, ਇਹੋ ਕਹਿੰਦੇ ਸੀ ਵੀ ਸਰਕਾਰ ਅਸੀਂ ਕਿਸਾਨਾਂ ਨੂੰ ਡੱਕਿਆ ਨੀਗਾ।
ਹਾਂ ਬਿਲਕੁਲ ਜੀ।
ਖਾਲੀ ਹੱਥ ਚੱਲ ਜਾਣ, ਸਾਰੇ ਚੱਲ ਜਾਣ।
ਹਾਂਜੀ ਹਾਂਜੀ।
ਪਰ ਉੱਥੋਂ ਸਰਕਾਰ ਅੱਜ ਪਿੱਛੇ ਚੱਲ ਗਈ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਦੇਸ਼ ਦਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਆ ਜਿਹੜੇ ਆ, ਜਿਨ੍ਹਾਂ ਨੇ ਖੇਤੀਬਾੜੀ ਮੰਤਰੀ ਨੂੰ ਬੈਠਿਆਂ ਦੇ ਉੱਤੇ ਸਵਾਲ ਖੜੇ ਕੀਤੇ ਆ ਕਿਸਾਨਾਂ ਦੇ ਨਾਲ, ਵੀ ਜਿਹੜਾ ਵੀ ਕਿਸਾਨਾਂ ਦੇ ਨਾਲ ਤੁਸੀਂ ਜੋ ਵਾਅਦੇ ਕੀਤੇ ਸੀ, ਮੰਨੇ ਸੀਗੇ, ਕਿੱਥੇ ਗਏ ਅੱਜ ਉਹ ਤੁਹਾਡੇ, ਕਿਉਂ ਨਹੀਂ ਲਾਗੂ ਹੋ ਸਕੇ?
ਹਾਂਜੀ
ਕਿਸਾਨ ਅੱਜ ਕਿਉਂ ਕਰ ਰਿਹਾ? ਜਗਜੀਤ ਸਿੰਘ ਡੱਲੇਵਾਲ ਦਾ ਵੀ ਉਹਨੇ ਨਾਂ ਲਿਆ ਵਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਉਹਦੇ ਨਾਲ ਮਹਾਰਾਣੀ ਪ੍ਰਨੀਤ ਕੌਰ ਨੇ ਵੀ ਉਹਨਾਂ ਦੀ ਸਵੇਰੇ ਉਹਦਾ ਸਮਰਥਨ ਕੀਤਾ ਵਾ।
ਹਾਂਜੀ ਹਾਂਜੀ।
ਹੁਣ ਦੇਸ਼ ਦਾ ਰਾਸ਼ਟਰਪਤੀ, ਬੇਸ਼ੱਕ ਅਸੀਂ ਸਾਨੂੰ ਪਤਾ ਹੁੰਦਾ ਵੀ ਇਹ ਸਾਰੇ ਸਰਕਾਰ ਦਾ ਹਿੱਸਾ ਹੁੰਦਾ, ਭਾਵੇਂ ਰਾਸ਼ਟਰਪਤੀ ਨੇ, ਪ੍ਰਧਾਨ ਮੰਤਰੀ ਨੇ, ਭਾਵੇਂ ਨਿਆਂਪਾਲਿਕਾ ਨੇ, ਜੋ ਸੀ ਆ, ਇਹ ਸਰਕਾਰਾਂ ਦੇ ਹਿੱਸੇ ਹੁੰਦੇ ਆ।
ਹਾਂਜੀ ਹਾਂਜੀ।
ਸਰਕਾਰਾਂ ਬਦਲਦੀ ਕਈ ਹੁੰਦੀਆਂ, ਜਿਸ ਤਰ੍ਹਾਂ ਹਾਈ ਕੋਰਟ ਸੀ, ਹਾਈ ਕੋਰਟ ਨੇ ਕਹਿ ਤਾ ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਰਸਤਾ ਖਾਲੀ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ।
ਉਸ ਤੋਂ ਬਾਅਦ ਉਹ ਸੁਪਰੀਮ ਕੋਰਟ ਚਲ ਗਏ, ਸੁਪਰੀਮ ਕੋਰਟ ਨੇ ਥੋੜਾ ਜਿਹਾ ਗੱਲ ਹੋਰ ਘੁਮਾਤੀ, ਕਮੇਟੀ ਬਣਾਤੀ, ਕਮੇਟੀ ਨੇ ਮਤਲਬ ਜਿਹੜਾ ਕੁਝ ਉਹ ਲੰਮਾ ਚੌੜਾ ਕੰਮ ਕਰਤਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਉਹਦੇ ਤੇ ਆ ਗਈ ਜੀ ਇੱਥੇ ਪਾਰਕਿੰਗ ਨਹੀਂ ਬਣਾਉਣੀ ਚਾਹੀਦੀ, ਟਰੈਕਟਰ ਟਰਾਲੀਆਂ ਨਹੀਂ ਖਿਲਾਰਨੀਆਂ ਚਾਹੀਦੀਆਂ, ਇਸ ਤਰ੍ਹਾਂ ਆ ਗਿਆ ਜੀ ਗੱਲਬਾਤ, ਉਹ ਮਤਲਬ ਦੂਜੇ ਪਾਸੇ ਨੂੰ ਚਲ ਗਈ।
ਹਾਂਜੀ ਹਾਂਜੀ।
ਸਾਨੂੰ ਪਹਿਲਾਂ ਪਤਾ ਸੀਗਾ ਵੀ ਅੱਜ ਤੱਕ ਨਾ ਕਮੇਟੀਆਂ ਨੇ, ਨਾ ਕਿਸੇ ਨੇ, ਕਮਿਸ਼ਨ ਨੇ ਅੱਜ ਤੱਕ ਕਿਸੇ ਦੀ ਸਾਡੀ ਗੱਲਬਾਤ ਸੁਣੀ ਨਹੀਂ। ਉਹ ਆਪਣੀ ਰਿਪੋਰਟ ਆਪ ਸਰਕਾਰ ਦੇ ਹਿਸਾਬ ਨਾਲ ਬਣਾਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਸ ਕਰਕੇ ਮਤਲਬ ਜਿਹੜਾ ਵਾ ਸਾਰਾ ਜਿਹੜਾ ਵਾ ਇਹ ਸਰਕਾਰ ਉੱਥੋਂ ਪਿੱਛੇ ਗਈ ਆ। ਸਾਨੂੰ ਪਤਾ ਵਾ ਵੀ ਸਵੇਰੇ ਜਦੋਂ ਅਸੀਂ ਜਾਣਾ ਵਾ, ਜਦੋਂ ਜਾਣਾ ਵਾ ਸਰਕਾਰ ਨੇ ਸਾਨੂੰ ਲੰਘਣ ਨਹੀਂ ਦੇਣਾ।
ਹਾਂਜੀ ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਪਰ ਸਾਡੀ ਆ ਵੀ ਅਸੀਂ ਪੈਦਲ ਕੂਚ ਕਰਕੇ ਆ ਰਹੇ ਹਾਂ ਜੀ, ਅਸੀਂ ਜੋ ਤੁਸੀਂ ਕਿਹਾ ਸੀ ਖਾਲੀ ਹੱਥ ਜਾ ਸਕਦੇ, ਅਸੀਂ ਚੱਲੇ ਜੀ।
ਤੁਸੀਂ ਪ੍ਰਧਾਨ ਜੀ ਤੈਅ ਪਲਾਨ 'ਚ ਹੀ ਜਾਇਆ ਜਾਊਗਾ ਹਮੇਸ਼ਾ, ਭਾਵੇਂ ਜਿੰਨੀਆਂ ਮਰਜ਼ੀ ਰੁਕਾਵਟਾਂ ਹੋਣ ਜੀ, ਜਿਵੇਂ ਵੀ ਜੇ ਇੱਥੋਂ ਹੁਣ ਰਸਤਾ ਜਿਸ ਤਰ੍ਹਾਂ ਹੈਗਾ ਅੱਗੇ।
ਬਿਲਕੁਲ, ਉਹਨਾਂ ਨੇ ਰੁਕਾਵਟਾਂ ਪਹਿਲਾਂ ਉਸੇ ਤਰੀਕੇ ਨਾਲ ਹੀ ਮਜ਼ਬੂਤ ਕਰ ਲਈਆਂ ਵਾ।
ਤੈਅ ਰੂਟ 'ਚ ਜਾਓਗੇ ਠੀਕ ਹੈ ਜੀ।
ਤੇ ਸਾਡਾ ਜਥਾ ਜਿਹੜਾ ਉੱਥੇ ਬਿਲਕੁਲ ਉਹਨਾਂ ਦੀਆਂ ਰੁਕਾਵਟਾਂ ਦੇ ਸਾਹਮਣੇ ਜਾਊਗਾ।
ਠੀਕ ਹੈ ਜੀ।
ਕੁਛ ਮਤਲਬ ਉਹਨੂੰ ਪਾਰ ਕਰਨ ਦੀ ਕੋਸ਼ਿਸ਼ ਕਰੂਗਾ।
ਠੀਕ ਹੈ ਜੀ, ਠੀਕ ਹੈ ਜੀ।
ਅੱਗੇ ਸਰਕਾਰ ਉਹਨਾਂ ਨੂੰ ਗੋਲੀ ਚਲਾਉਂਦੀ ਆ, ਅਥਰੂ ਗੈਸ ਸੁੱਟਦੀ ਆ, ਕੁੱਟਦੀ ਆ, ਮਾਰਦੀ ਆ, ਅਰੈਸਟ ਕਰਦੀ ਆ, ਕੀ ਕਰਦੀ ਆ।
ਠੀਕ ਹੈ ਜੀ, ਠੀਕ ਹੈ।
ਇਹ ਮੌਕੇ ਦੇ ਹਾਲਾਤ ਨੇ।
ਠੀਕ ਹੈ ਜੀ, ਠੀਕ ਹੈ।
ਬਾਕੀ ਸਾਡਾ ਬਿਲਕੁਲ ਹੈਗਾ ਸ਼ਾਂਤਮਈ ਆ।
ਠੀਕ ਹੈ ਜੀ।
ਬਾਕੀ ਪਬਲਿਕ ਜਿਹੜੀ ਆ ਸਾਰੀ ਜਿਹੜੀ ਆ ਪਿੱਛੇ ਖਲੋਊਗੀ, ਉਹਨਾਂ 'ਚ ਕੋਈ ਮਤਲਬ ਨਹੀਂ ਅੱਗੇ ਜਾਊਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਜੇ ਕੋਈ ਉੱਥੇ ਵਾਇਲੈਂਸ ਹੁੰਦੀ ਆ, ਕੋਈ ਗੱਲਬਾਤ ਹੁੰਦੀ ਆ, ਕੋਈ ਰੌਲਾ ਗੋਲਾ ਪੈ ਜਾਂਦਾ ਪਿੱਛੇ ਪਬਲਿਕ ਦੇ ਵਿੱਚ, ਉੱਥੋਂ ਜ਼ਾਹਰ ਹੋਊਗਾ ਕਿ ਸਰਕਾਰ ਨੇ ਆਪਣੀਆਂ ਏਜੰਸੀਆਂ ਦੇ ਬੰਦੇ ਇੱਥੇ ਵਿੱਚ ਵਾੜਤੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਵਿੱਚ ਵਾੜਤੇ ਆ ਜਿਹੜਾ ਉਹ ਰੌਲਾ ਗੋਲਾ ਪਾਉਂਦੇ, ਨਹੀਂ ਤੇ ਬਾਕੀ ਸਾਡਾ ਜਿਹੜਾ ਕੇਡਰ ਸਮਝਦਾਰ ਆ, ਅਸੀਂ ਉਹਨਾਂ ਦੀਆਂ ਮੀਟਿੰਗਾਂ ਲਾ ਕੇ ਬਿਲਕੁਲ ਐ ਡਿਊਟੀਆਂ ਲਾ ਕੇ ਵਲੰਟੀਅਰਾਂ ਦੀਆਂ ਡਿਊਟੀਆਂ ਲਾਤੀਆਂ, ਸਾਰਾ ਕੁਝ ਐ ਪ੍ਰਬੰਧ ਕਰ ਲਿਆ ਵਾ।
ਹਾਂਜੀ ਹਾਂਜੀ।
ਤੇ ਉਹ ਜਿਹੜਾ ਵਾ ਅਸੀਂ ਬਾਕੀ ਜਨਤਾ ਨੂੰ ਉੱਥੇ ਖਿਲਾਰਾਂਗੇ ਅੱਗੇ, ਤੇ ਜਿਹੜਾ ਜਥਾ ਸਾਡਾ ਜਿਹੜਾ ਮਾਰਚ ਕਰਕੇ ਜ਼ਿਆਦਾ ਵਧੂਗਾ।
ਪ੍ਰਧਾਨ ਜੀ, ਜਿਹੜੇ ਸੁਣਨ ਵਾਲੇ ਸਾਡੇ ਵਿਊਅਰ ਹੈਗੇ ਆ, ਜਿਹੜੇ ਜਿੱਥੋਂ ਤੱਕ ਵੀ ਵੀਡੀਓ ਜਿਹੜੀ ਆਪਣੀ ਆਡੀਓ ਪਹੁੰਚਣੀ ਹੈਗੀ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਜਿਸ ਤਰ੍ਹਾਂ ਪਿਛਲੇ 2-3 ਦਿਨ ਦੇ ਵਿੱਚ ਲਗਾਤਾਰ ਵਾਇਲੈਂਸ ਹੋਈ ਹੈ ਪੰਜਾਬ ਦੇ ਵਿੱਚ ਵੀ, ਜੇ ਬੇਸ਼ੱਕ ਦੀ ਉਹ ਇੱਥੇ ਦਰਬਾਰ ਸਾਹਿਬ ਵੀ ਹੋਈ ਹੈ, ਵਾਇਲੈਂਸ ਹੋਈ ਹੈ ਭਾਵੇਂ ਕਿਸੇ ਰੂਪ 'ਚ ਗਈ, ਉਸ ਤਰ੍ਹਾਂ ਜਿਹੜਾ ਕਾਲੇ ਪਾਣੀਆਂ ਦਾ ਮੋਰਚਾ ਸੀ ਉਸ ਤੋਂ ਪਿੱਛੇ ਉਗਰਾਹਾਂ ਜਥੇਬੰਦੀ ਦੇ ਵਿੱਚ ਜੋ ਕੇਡਰ ਤੇ ਹੋਇਆ, ਇਹ ਚੀਜ਼ ਨੂੰ ਲੈ ਕੇ ਤੁਸੀਂ ਉਹ ਚੀਜ਼ ਨੂੰ ਲੈ ਕੇ ਨਾਲ ਜਿਹੜਾ ਸੁਣਨ ਵਾਲੇ ਜਿਹੜੇ ਹੈਗੇ ਆ ਕਿਸਾਨ ਮਜ਼ਦੂਰ ਨੇ ਜਾਂ ਪੰਜਾਬ ਦੇ ਵਾਸੀ ਹੈਗੇ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅਖੀਰ ਦੇ ਵਿੱਚ?
ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਕਿਸਾਨੀ ਦੇ ਨਾਲ ਜਾਂ ਪਾਣੀਆਂ ਦੇ ਨਾਲ ਵਾਤਾਵਰਨ ਪ੍ਰੇਮੀ ਨੇ ਸਾਡੇ, ਜਿੰਨੇ ਵੀ ਸਾਡੇ ਪੰਜਾਬੀ ਨੇ, ਕਿਰਤ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਵੀ ਸਾਡੇ ਇੱਥੇ ਵਸ ਰਹੇ ਨੇ, ਸਾਡੇ ਜੋ ਵੀ ਇੱਥੇ ਸਾਨੂੰ ਵੇਖ ਰਿਹਾ, ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਾਈ ਅੱਜ ਆਪਣਾ ਲੜਨ ਤੋਂ ਬਗੈਰ, ਵੋਟ ਸਿਸਟਮ ਨੇ ਸਾਡਾ ਕੁਛ ਨਹੀਂ ਸਵਾਰਨਾ। ਲੜਨ ਤੋਂ ਬਗੈਰ, ਗੱਲਬਾਤ ਆਪਣੀ ਇਕੱਠੇ ਹੋਣ ਤੋਂ ਬਗੈਰ ਸਾਡਾ ਨਹੀਂ ਗਾ ਸਰਨਾ।
ਹਾਂਜੀ, ਬਿਲਕੁਲ।
ਕਿਉਂਕਿ ਸਾਡੀਆਂ ਕਿਸਾਨ ਜਿਹੜੀਆਂ ਇੱਕ ਸਰਕਾਰਾਂ ਵਾ, ਉਹਨਾਂ ਦੀਆਂ ਨੀਤੀਆਂ ਪੂੰਜੀਪਤੀ, ਕਾਰਪੋਰੇਟ ਤੇ WTO ਦੇ ਤਹਿਤ ਸਾਰੀਆਂ ਉਹਨਾਂ ਦੇ ਹੱਕ 'ਚ ਚੱਲ ਰਹੀਆਂ ਵਾ।
ਬਿਲਕੁਲ ਜੀ, ਬਿਲਕੁਲ।
ਹੁਣ ਸਾਡੀਆਂ ਜਿਹੜੀਆਂ ਇੰਡਸਟਰੀਆਂ ਵੀ ਆ ਜਿਹੜੀਆਂ, ਕੱਲ੍ਹ ਵੇਖਿਆ ਹੋਣਾ ਤੁਸੀਂ, ਬਹੁਤ ਵੱਡਾ ਇਕੱਠ ਜਿਹੜਾ ਕਿ ਉੱਥੇ ਪ੍ਰਵਾਸੀਆਂ ਦਾ ਕਰ ਲਿਆ ਸੀ ਬਰਾਬਰ ਦੇ।
ਬਿਲਕੁਲ ਜੀ, ਬਿਲਕੁਲ।
ਤੇ ਸਾਡਾ ਪਾਣੀ, ਧਰਤੀ, ਸਾਰਾ ਪ੍ਰਦੂਸ਼ਣ ਉਹਨਾਂ ਨੇ ਪ੍ਰਦੂਸ਼ਣ ਕਰ ਦਿੱਤਾ, ਹਵਾ ਪਾਣੀ ਸਾਰਾ ਖਰਾਬ ਕਰ ਦਿੱਤਾ ਉਹਨਾਂ ਨੇ, ਪਾਣੀਆਂ ਦਾ ਵੀ ਸਾਰਾ ਕੁਛ, ਜਿਹਦੇ ਨਾਲ ਸਾਡੀਆਂ ਇੰਨੀਆਂ ਬਿਮਾਰੀਆਂ ਜਿਹੜੀਆਂ ਚੱਲ ਰਹੀਆਂ ਵਾ।
ਹਾਂਜੀ, ਹਾਂਜੀ।
ਸਾਡੀਆਂ ਆਹ ਤੁਸੀਂ ਵੇਖ ਰਹੇ ਪਾਈਪ ਲਾਈਨ ਵਾਲਾ ਮਸਲਾ ਕਿੱਡਾ ਆ ਗਿਆ ਉੱਥੇ ਕਿਹੜਾ ਜਦੀ ਉਧਰ ਇੱਕ ਦੋਨਾ ਜਿਹੜੇ ਬਠਿੰਡਾ ਦੇ ਵਿੱਚ ਦੋਨੇਵਾਲ ਸੀਗਾ ਪਿੰਡ, ਉੱਥੇ ਜਾ ਕੇ ਇਹਨਾਂ ਨੇ ਉੱਥੇ ਵਾਇਲੈਂਸ ਕੀਤੀ ਆ, ਹੈਂ। ਆਹ ਕਾਲੇ ਪਾਣੀਆਂ ਦੇ ਉੱਤੇ ਹੋਇਆ ਵਾ। ਤੇ ਵੱਡੇ ਵੱਡੇ ਜਿਹੜੇ ਰੋਡ ਕੱਢ ਕੇ ਕਾਰਪੋਰੇਟਾਂ ਵਾਸਤੇ, ਜਿੱਦਾਂ ਭਾਰਤਮਾਲਾ ਦੇ ਵਿੱਚ Sadi Dharti ਸਾਰੀ ਖੋਹੀ ਜੇ ਰਹੇ, ਸਾਡਾ ਸਿਸਟਮ ਜਿਹੜਾ ਮੰਡੀ ਵਾਲਾ ਉਹਨੂੰ ਵੀ ਤੋੜ ਦੇਣਾ, ਜ਼ਮੀਨਾਂ ਵੀ ਖੋਹ ਲੈਣੀਆਂ ਤੇ ਸਾਡੇ 64 ਲੱਖ ਜਿਹੜੇ ਕਿਸਾਨ ਨੇ ਉਹਨਾਂ ਨੂੰ ਇੱਕ ਸਸਤੀ ਦੀ ਲੇਬਰ 'ਚ ਤਬਦੀਲ ਕਰਨਾ ਵਾ।
ਬਿਲਕੁਲ।
ਇਸ ਕਰਕੇ ਅਸੀਂ ਮਤਲਬ ਜਿਹੜਾ ਵਾ ਕਿ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਭਾਈ ਅੱਜ ਸਮਾਂ ਜੇ, ਅੱਜ ਸਮਾਂ ਜੇ, ਇਸ ਸਮੇਂ ਨੂੰ ਸਾਂਭ ਲਈਏ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੇ ਗੋਦੀ ਖੇਡਦੇ ਬਾਲ ਆ, ਉਹਨਾਂ ਦਾ ਭਵਿੱਖ ਬਚਾ ਲਈਏ।
ਹਾਂਜੀ, ਹਾਂਜੀ।
ਜਿਸ ਤਰ੍ਹਾਂ ਸਾਡੇ ਵੱਡੇ ਪੁਰਖਿਆਂ ਨੇ ਸਮੇਂ-ਸਮੇਂ ਦੀਆਂ ਸਰਕਾਰਾਂ ਨਾਲ ਲੜ ਕੇ, ਉਹਨਾਂ ਦਾ ਇਤਿਹਾਸ ਹੈ, ਲੜ ਕੇ, ਪਰਿਵਾਰ ਵਾਰ ਕੇ, ਬੰਦ-ਬੰਦ ਕਟਵਾ ਕੇ, ਸੀਸ ਲਵਾ ਕੇ, ਤੱਤੀਆਂ ਤਵੀਆਂ ਤੇ ਬਹਿ ਕੇ, ਜਿਸ ਤਰ੍ਹਾਂ ਸਾਨੂੰ ਜਿਸ ਰੂਪ 'ਚ ਸਾਨੂੰ ਉਹਨਾਂ ਨੇ ਇੱਥੇ ਮਤਲਬ ਸਮਾਜ 'ਚ ਖੜਾ ਕੀਤਾ ਵਾ।
ਹਾਂਜੀ, ਹਾਂਜੀ।
ਤੇ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਵਾਸਤੇ ਭਵਿੱਖ, ਉਹਨਾਂ ਦੀਆਂ ਆਪਣੀਆਂ ਨਸਲਾਂ ਨੂੰ ਬਚਾਉਣ ਵਾਸਤੇ ਕੰਮ ਕਰਕੇ ਜਾਈਏ। ਇਹੋ ਹੀ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਆ ਜਾਓ, ਇਕੱਠੇ ਹੋਣ ਦਾ ਸਮਾਂ ਵਾ, ਅੱਜ ਆ ਜਾਓ। ਕੋਈ ਵਿਚਾਰਾਂ 'ਚ ਫਰਕ ਆ, ਕੋਈ ਆਪਣੇ 'ਚ ਫਰਕ ਆ, ਉਹ ਆਪਾਂ ਬਾਅਦ 'ਚ ਨਜਿੱਠ ਲਾਂਗੇ।
ਹਾਂਜੀ, ਬਿਲਕੁਲ ਜੀ।
ਪਰ ਅੱਜ ਸਮਾਂ ਸਾਡਾ ਲੜਨ ਦਾ ਵਾ, ਅੱਜ ਸਮਾਂ ਸਾਡਾ ਸਰਕਾਰਾਂ ਦੇ ਨਾਲ ਇਕੱਠੇ ਹੋ ਕੇ ਆਪਣੀ ਗੱਲ ਰੱਖਣ ਦਾ ਵਾ। ਇਹੋ ਹੀ ਸਾਡਾ ਸਾਰਿਆਂ ਨੂੰ ਸੁਨੇਹਾ।
ਬਿਲਕੁਲ ਜੀ, ਬਿਲਕੁਲ। ਧੰਨਵਾਦ ਆਪਣਾ ਜਸਵੀਰ ਸਿੰਘ ਪਿੱਦੀ ਸਾਹਿਬ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸਾਡੇ ਨਾਲ ਜੁੜੇ ਸੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।